ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਵਧੀਆ ਹੋ ਜੀ ਸਾਰੇ? ਅੱਛਾ ਜੀ, ਗੱਲ ਇੱਦਾਂ ਵੀ ਪਰਸੋਂ ਚੌਥ ਮੈਂ ਇੱਕ ਨਾ ਵੀਡੀਓ ਪਾਈ ਸੀ ਤੇ ਜਿਹਦੇ ਵਿੱਚ ਨਾ ਮੈਂ ਗੱਲ ਕੀਤੀ ਸੀ ਸਰਸੇ ਵਾਲਿਆਂ ਦੀ, ਵੀ ਜਿਹੜਾ ਸਰਸੇ ਵਾਲਾ ਬਾਬਾ ਨਾ, ਮੈਂ ਉਹਦਾ ਜਵਾਈ ਆ। ਇੱਕ ਭਰਾ ਨੇ ਕਮੈਂਟ ਕੀਤੀ ਹੈ ਜਾ ਕੇ ਵੀ ਮੈਂ ਉਹ 'ਚ ਸਿਫਤਾਂ ਕੀਤੀਆਂ ਸੀਗੀਆਂ ਵੀ ਇਦਾਂ ਕਰਦੇ ਆ ਇਹ ਪ੍ਰੇਮੀ, ਐਂ ਕਰਦੇ ਐਂ ਕਰਦੇ ਆ। ਉਸੇ ਵੀਡੀਓ ਦੇ ਨਾਲ ਮਿਲਦੀ ਜੁਲਦੀ ਇੱਕ ਹੋਰ ਵੀਡੀਓ ਸੀ, ਉੱਥੇ ਇੱਕ ਬੰਦੇ ਨੇ ਕਮੈਂਟ ਕੀਤਾ, ਕਹਿੰਦਾ ਵੀ ਜਿਹੜੇ ਪੰਜਾਬ 'ਚ ਹੜ੍ਹ ਆਏ ਹੋਏ ਆ, ਜਿਹੜੇ ਉੱਥੇ ਕਰ ਰਹੇ ਆ, ਉਹਨਾਂ ਦਾ ਕੋਈ ਨਾਮ ਨਹੀਂਗਾ। ਨਹੀਂ ਭਰਾਵਾ, ਨਾਮ ਹੈਗਾ। ਪਰ ਮੈਂ ਤੈਨੂੰ ਇੱਕ ਗੱਲ ਦੱਸਦਾ, ਮੈਂ ਉਸ ਵੀਡੀਓ 'ਚ ਕਿਹਾ ਸੀਗਾ ਵੀ ਉਸ ਬਾਬੇ ਨੇ ਮੈਨੂੰ ਆਪਦੀ ਕੁੜੀ ਦਿੱਤੀ ਹੋਈ ਆ। ਮੈਨੂੰ ਬਾਈ ਸਹੁੰ ਖਾ ਕੇ ਕਮੈਂਟ ਕਰਕੇ ਦੱਸੀ ਵੀ ਮੈਂ ਪੰਜਾਬ 'ਚ ਕਿਹੜੇ ਬਾਬੇ ਦਾ ਨਾਮ ਲਵਾਂ ਵੀ ਇਸ ਬਾਬੇ ਨੇ ਮੈਨੂੰ ਕੁੜੀ ਦਿੱਤੀ ਹੋਈ ਆ। ਕੁੱਟ-ਕੁੱਟ ਕੇ ਮਾਰ ਦੇਣਾ ਮੈਨੂੰ, ਸਮਝ ਸਹੀ ਗੱਲ, ਕੁੱਟ-ਕੁੱਟ ਕੇ ਮਾਰ ਦੇਣਾ। ਇੱਥੇ ਇੱਕ ਵਾਰ ਨਾ ਇਦਾਂ ਪਾਕਿਸਤਾਨੀ ਸੀਗਾ ਭਰਾ, ਮੈਨੂੰ ਕਹਿੰਦਾ ਯਾਰ ਤੁਸੀਂ ਕਿਹੜੇ ਸਿੱਖ ਹੁੰਨੇ ਆ? ਮੈਂ ਕਿਹਾ ਸਿੱਖ ਸਿੱਖ ਹੀ ਹੁੰਦੇ ਆ, ਹੋਰ ਮੈਂ ਸਿੱਖ ਕਿਹੜੇ ਹੁੰਦੇ ਆ ਭਰਾਵਾ? ਮੈਂ ਕਿਹਾ ਸਿੱਖ ਹਾਂ ਬਸ, ਮੈਂ ਸਿੱਖਾਂ ਦੇ ਘਰ ਪੈਦਾ ਹੋਇਆ। ਕਹਿੰਦਾ ਯਾਰ ਇੱਕ ਤੁਹਾਡੇ ਉਹ ਇਦਾਂ ਏਕਾ ਜਿਹਾ ਪਾਈ ਫਿਰਦੇ ਹੁੰਦੇ ਆ। ਮੈਂ ਕਿਹਾ ਯਾਰ ਇਹ ਥੋੜ੍ਹਾ ਜਿਹਾ ਫਰਕ ਆ, ਉਹਨਾਂ ਦਾ ਖਸਮ ਆ ਨਾ ਜਿਹੜਾ ਇੱਕ ਆ, ਇਸ ਕਰਕੇ ਉਹਨਾਂ ਨੇ ਏਕਾ ਪਾਇਆ ਹੋਇਆ ਵੀ ਸਾਡੇ ਖਸਮ ਬਹੁਤ ਆ, ਇਸ ਕਰਕੇ ਸਾਡਾ ਥੋੜ੍ਹਾ ਜਿਹਾ ਔਖਾ ਕੰਮ ਆ। ਭਰਾ ਮੇਰਿਆ ਬਾਈ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਪ੍ਰੇਮੀਆਂ ਨੇ ਸ਼ੇਅਰ ਕਰ ਦੇਣੀ ਮੈਨੂੰ ਪਤਾ, ਇਹ ਸ਼ੇਅਰ ਕਰ ਦਿਓ, ਉਸ ਭਰਾ ਤੱਕ ਮੇਰਾ ਮੈਸੇਜ ਪਹੁੰਚ ਜੇ ਵੀ ਭਰਾ ਮੇਰਿਆ ਉਹਨਾਂ ਬੰਦਿਆਂ ਨੇ ਇੱਕ ਵਾਰ ਨਹੀਂ ਮੈਨੂੰ ਗਾਲ ਕੱਢੀ, ਕਿਸੇ ਨੇ ਵੀ ਗਾਲ ਨਹੀਂ ਕੱਢੀ ਆ ਕੇ ਵੀ ਤੂੰ ਸਾਡੇ ਬਾਬੇ ਨੂੰ ਇਦਾਂ ਕਿਹਾ ਜਾਂ ਉਦਾਂ ਕਿਹਾ। ਤੂੰ ਧਿਆਨ ਨਾਲ ਸੁਣੀ ਉਸ ਗੱਲ ਨੂੰ, ਮੇਰੀ ਧਿਆਨ ਨਾਲ ਸੁਣੀ ਵੀ ਉਹਨੇ ਮੈਨੂੰ ਕੁੜੀ ਦਿੱਤੀ ਹੋਈ ਆ, ਠੀਕ ਆ, ਵੀ ਉਹ ਬਾਬੇ ਨੇ ਮੈਨੂੰ ਕੁੜੀ ਦਿੱਤੀ ਹੋਈ ਆ, ਮੈਂ ਉਹਦੇ ਵਿੱਚੋਂ 3 ਬੱਚੇ ਪੈਦਾ ਕੀਤੇ ਆ। ਤੇ ਪੰਜਾਬ 'ਚ ਬਾਈ ਤੂੰ ਮੈਨੂੰ ਇੱਕ ਬਾਬੇ ਦਾ ਨਾਂ ਲੈ ਦੀ ਵੀ ਇਸ ਬਾਬੇ ਨੂੰ ਇਦਾਂ ਕਹਿ ਦੇ, ਉਹਨੇ ਬਾਬੇ ਨੇ ਰਾਤੋਂ ਰਾਤ ਮੇਰਾ ਪਰਿਵਾਰ ਹੀ ਮਤਲਬ ਕਿ ਚੁਕਾ ਦੇਣਾ। ਤੂੰ ਕਮੈਂਟ ਕਰਤਾ ਵੀ ਉਹ ਇਦਾਂ ਤੇ ਉਦਾਂ, ਮੈਂ ਕਿਸੇ ਬਾਰੇ ਬੋਲ ਦਿੰਦਾ ਤੇ ਦੂਜਿਆਂ ਨੇ ਆ ਕੇ ਗਾਲਾਂ ਕੱਢਣ ਲੱਗ ਪੈਣੀਆਂ। ਬਾਈ ਦਵਿੰਦਰ ਦੀਆਂ ਮੈਂ ਵੀਡੀਓ ਕਰਦਾ ਹੁੰਦਾ ਸੀ ਨਾ, ਉਹ ਗੱਲਬਾਤ ਵਧੀਆ ਕਰਦਾ, ਉੱਥੇ ਗਾਲਾਂ ਕੱਢਦੇ ਲੋਕ ਆ ਕੇ। ਪਹਿਲਾਂ ਮੈਨੂੰ ਇਹ ਗੱਲ ਦੱਸੋ, ਤੁਸੀਂ ਪੈਰ ਆ ਨਾ ਜਿਹੜਾ ਆਪਦੇ ਪੈਰ, ਉਹ ਪੈਰ ਨਾ ਇੱਕ ਪਾਸੇ ਟਿਕਾ ਲਓ ਵੀ ਤੁਹਾਨੂੰ ਗੱਲ ਕਿਹੜੀ ਪਸੰਦ ਆ, ਤੁਹਾਨੂੰ ਪਾਰਟੀ ਕਿਹੜੀ ਪਸੰਦ ਆ। ਉਹ ਪਾਰਟੀ ਦੇਖੋ, ਹੜ੍ਹ ਆਏ ਆ, ਦੁੱਖ ਆ, ਸਾਰਿਆਂ ਨੂੰ ਦੁੱਖ ਆ, ਹਰ ਬੰਦਾ ਇਹ ਫੀਲ ਕਰਦਾ ਵੀ ਯਾਰ ਜੇ ਮੇਰੇ ਨਾਲ ਇਦਾਂ ਹੋ ਜੇ, ਮੈਂ ਤਾਂ ਜ਼ਿਆਦਾ ਕਰਨ ਵਾਲਾ ਬੰਦਾ ਇਦਾਂ ਦੀਆਂ ਚੀਜ਼ਾਂ ਨੂੰ, ਮੈਂ ਤਾਂ ਜ਼ਿਆਦਾ ਫੀਲ ਕਰਦਾ। ਹੈਂ, ਫਿਰ ਤੁਸੀਂ ਰੌਲਾ ਪਾਉਂਦੇ ਆ ਸਾਡੇ ਨਾਲ ਕੋਈ ਖੜਿਆ ਨਹੀਂ, ਸਾਡੇ ਨਾਲ ਕੋਈ ਖੜਿਆ ਨਹੀਂ। ਸਾਡੇ ਖੁਦ ਦੇ ਸ਼ਹਿਰ ਚੋਂ, ਸਾਡੇ ਖੁਦ ਦੇ ਸ਼ਹਿਰ ਚੋਂ ਟਰਾਲੀਆਂ ਗਈਆਂ ਕੱਲ੍ਹ।
ਰਾਸ਼ਨ ਦੀਆਂ ਭਰ ਕੇ। ਤੁਸੀਂ ਰੌਲਾ ਚੀਕਾਂ ਮਾਰਨ ਲੱਗ ਪੈਂਦੇ, ਸਾਡੇ ਨਾਲ ਕੋਈ ਖੜਿਆ ਨਹੀਂ ਸਾਡੇ। ਤੁਸੀਂ ਯਾਰ ਨਾ ਖੜਿਆ ਕਰੋ, ਤੁਸੀਂ ਕੱਲ੍ਹ ਹੀ ਬਾਲਟੀਆਂ ਲੈ ਕੇ ਤੁਰ ਪੈਂਦੇ, ਨਾ ਜਾਇਆ ਕਰੋ। ਆਲੇ ਮੈਂ ਹੁਣ ਇੰਨੀ ਗੱਲ ਕਰਤੀ ਹੈ ਨਾ, ਕਈਆਂ ਨੂੰ ਪੀੜ ਲੱਗਣੀ ਇਸ ਗੱਲ ਤੋਂ। ਇਹ ਭਾਈ ਉਹਨਾਂ 'ਚ ਜਿਗਰਾ, ਉਹਨਾਂ ਦੇ ਵਿੱਚ ਨਾ ਜਿਗਰਾ ਇਸ ਗੱਲ ਦਾ, ਜੋ ਮਰਜ਼ੀ ਉਹਨਾਂ ਨੂੰ ਕਹੋ, ਠੀਕ ਆ। ਉਹਨਾਂ ਨੂੰ ਸਿੱਖਿਆ ਦਿੱਤੀ ਗਈ ਹੈ ਵੀ ਤੁਸੀਂ ਕਹਿਣਾ ਨਹੀਂ ਕਿਸੇ ਨੂੰ ਵੀ ਕੁਛ। ਤੇ ਸਾਡੇ ਵਾਲੇ ਤਾਂ ਟੁੱਕ ਦਿੰਦੇ ਆ ਬੰਦੇ ਨੂੰ ਯਾਰ, ਤੂੰ ਕਹਿ ਮਾੜੀ ਜਿਹੀ ਗੱਲ ਕਹਿ ਸਹੀ। ਸਿੰਗਰ ਜਿਹੜੇ ਰਾਗੀ ਸੀਗੇ ਉਹ ਸਿੰਗਰ ਬਣ ਗਏ, ਦਲੇਰ ਮਹਿੰਦੀ ਵਰਗੇ, ਹਰਭਜਨ ਮਾਨ ਵਰਗੇ, ਇਹ ਕਿੰਨੇ ਸੋਹਣੇ ਰਾਗੀ ਸੀਗੇ। ਕੁਛ ਸੋਚੋ ਯਾਰ, ਇੱਥੋਂ ਕੁਛ ਕੱਢਿਆ ਕਰੋ। ਤੁਸੀਂ ਕਮੈਂਟ ਕਰ ਦਿੰਦੇ ਆ ਜਾ ਕੇ, ਬੜੀ ਗਾਲਾਂ ਕੱਢਣ ਲੱਗ ਪੈਂਦੇ ਆ ਜਾ ਕੇ, ਮਤਲਬ ਸਾਹਮਣੇ ਵਾਲਾ ਬੰਦਾ ਫਿਰ ਪਤਾ ਕਮੈਂਟ ਕੀ ਕਰਦਾ। ਇਹਨਾਂ ਦੇ ਗੁਰੂਆਂ ਪੀਰਾਂ ਨੇ ਇਹਨਾਂ ਨੂੰ ਸਿਖਾਇਆ ਇਹ ਆ। ਕੋਈ ਸਾਨੂੰ ਮਾੜੀ ਮੋਟੀ ਸੰਗ ਜਾਂ ਸ਼ਰਮ ਹੈਗੀ ਆ ਮਾੜੀ ਮੋਟੀ ਵੀ ਇਹ ਗੱਲ ਪਹੁੰਚਦੀ ਕਿੱਥੇ ਤੱਕ ਆ। ਬੀਬੀਆਂ ਕਿੰਨੀਆਂ ਸੋਹਣੀਆਂ, ਇੱਕ ਬੀਬੀ ਨਾ ਦਵਾਈਆਂ ਬਾਰੇ ਦੱਸਦੀ ਆ ਵੀ ਬੱਚਾ ਨਹੀਂ ਹੁੰਦਾ ਗਾ ਜਾਂ ਕਿਸੇ ਨੂੰ ਕੋਈ ਇੱਦਾਂ ਸਰੀਰਕ ਪ੍ਰੋਬਲਮ ਆ, ਤੇ ਉਹ ਮਾੜੀ ਗੱਲ ਆ। ਲੋਕ ਨਾ ਉਹਨਾਂ ਨੂੰ ਜਾ ਕੇ ਕਮੈਂਟਾਂ ਕਰਨਗੇ ਥੱਲੇ ਜਾ ਕੇ, ਤੇਰਾ ਇੱਦਾਂ, ਤੇਰਾ ਫਲਾਣਾ ਇੱਦਾਂ, ਤੇਰਾ ਢਮਕਾਣਾ ਉੱਦਾਂ। ਯਾਰ ਉਹ ਕੁਝ ਸੋਚੋ ਯਾਰ, ਇੱਥੋਂ ਕੱਢੋ ਕੋਈ ਕੁਛ ਯਾਰ। ਅੱਛਾ ਅੱਗੋਂ ਪਤਾ ਕਈ ਕਮੈਂਟ ਫਿਰ ਕੀ ਕਰਦੇ ਹੋ, ਉਹ ਭਾਜੀ ਉਹ ਕਮੈਂਟ ਤਾਂ ਟਰਾਂਸਲੇਟ ਕਰਕੇ ਕਰਦੇ ਆ। ਮੈਨੂੰ ਇੱਕ ਗੱਲ ਸਮਝਾਓ ਵੀ ਅਰਬੀ ਨੂੰ ਕੀ ਲੋੜ ਪਈ ਆ ਪੰਜਾਬੀ ਕੁੜੀ ਦੇ, ਮਤਲਬ ਕਿ ਉਹ ਪੁੱਛੂਗਾ ਜਾ ਕੇ, ਉਹ ਟਰਾਂਸਲੇਟ ਕਰਕੇ ਮਤਲਬ ਪੁੱਛੂਗਾ ਉਹ ਤਾਂ। ਇਹ ਪੰਜਾਬੀ ਹੀ ਗੰਦ ਪਾਉਂਦੇ ਆ ਤੇ ਆਪਣੇ ਲੋਕ ਹੀ ਗੰਦ ਪਾਉਂਦੇ ਆ, ਕੁੜੀਆਂ ਗੰਦ ਨਹੀਂ ਪਾਉਂਦੀਆਂ। ਗਾਲਾਂ ਕੱਢਣ ਦਾ ਕੀ ਮਤਲਬ ਹੋਇਆ? ਜੇ ਇੰਨੀ ਤੁਹਾਡੇ 'ਚ ਤਾਕਤ ਆ, ਇੰਨੀ ਸ਼ਕਤੀ ਆ, ਤਾਂ ਤੁਹਾਡੇ ਬੋਲਣਾ 'ਚ ਇੱਦਾਂ ਦਾ ਰਸ ਹੋਣਾ ਚਾਹੀਦਾ ਵੀ ਬੰਦਾ ਉਹ ਕੰਮ ਕਰਨੋਂ ਹਟ ਜਾਵੇ। ਮੰਨ ਲਓ ਮੈਂ Baba Ram Rahim ਦੀਆਂ ਵੀਡੀਓ ਕਰਦਾ ਜਾਂ ਮੈਂ ਉਹਦੀ ਸਿਫਤ ਕਰਦਾ, ਤੇ ਤੁਹਾਡੇ 'ਚ ਕੋਈ ਇੱਦਾਂ ਦੀ ਕੁਆਲਿਟੀ ਪੈਦਾ ਕਰੋ ਨਾ ਵੀ ਮੈਂ ਤੁਹਾਡੀ ਗੱਲ ਕਰਾਂ, ਕਰੋ ਤੁਸੀਂ ਕੁਆਲਿਟੀ ਪੈਦਾ ਕਰੋ ਨਾ। ਤੁਹਾਨੂੰ ਲਾ ਲਓ ਇੱਕ ਬੰਦੇ ਨੂੰ ਮੈਂ ਕਹਿ ਤਾ ਵੀ ਯਾਰ ਬਾਈ ਦਵਿੰਦਰ ਨਾ ਫਲਾਣੇ ਪਿੰਡ ਗਿਆ ਵੀ ਈਸਾਈਆਂ ਬਾਰੇ ਮਤਲਬ ਇਹਨੇ ਬੜਾ ਕੀਤਾ, ਈਸਾਈਆਂ ਇੱਕ ਗੱਲ ਕਰਦਾ, ਇਹ ਸਾਰਿਆਂ ਨੂੰ ਦੇਖਦਾ ਬੰਦਾ ਯਾਰ ਬਹੁਤ ਵਧੀਆ ਗੱਲ ਕਰਦਾ। ਦੂਜੇ ਆ ਕੇ ਗਾਲਾਂ ਕੱਢਣ ਲੱਗ ਪੈਂਦੇ ਆ, ਇਹ ਤਾਂ ਏਜੰਸੀਆਂ ਦਾ ਬੰਦਾ ਦਵਿੰਦਰ ਦਾ, ਇਹ ਫਲਾਣਾ ਆ ਜੀ, ਇਹਦੇ ਇੱਦਾਂ ਕਰ ਦਿਆਂਗੇ ਅਸੀਂ, ਉਹਦੇ ਐਂ ਚੱਕ ਦਿਆਂਗੇ, ਰੱਖ ਦਿਆਂਗੇ, ਕਿਹੜਾ ਕੰਮ ਆ ਇਹ? ਫਿਰ ਤੁਸੀਂ ਕਹਿੰਦੇ ਆ ਜੀ ਇਹ ਇੱਦਾਂ ਹੋ ਜਾਂਦਾ, ਉੱਦਾਂ ਹੋ ਜਾਂਦਾ, ਤੁਸੀਂ ਐਂ ਕਰਦੇ ਆ। ਬਾਈ ਜੀ ਦੇਖੋ, ਮੇਰੀ ਸਿੱਧੀ ਜਿਹੀ ਗੱਲ ਆ, ਮੈਂ YouTube channel ਜਿਹੜਾ ਬਣਾਇਆ ਨਾ, ਕੋਈ ਵੀ ਪੇਜ 'ਤੇ ਕੰਮ ਕਰਦਾ ਜਾਂ ਬਣਾਉਂਦਾ, ਕੋਈ ਐਡਾ ਵਿਹਲਾ ਨਹੀਂ ਹੁੰਦਾ ਗਾ ਵੀ ਵੀਡੀਓ ਬਣਾ ਬਣਾ ਕੇ ਪਾਉਣ ਵਾਸਤੇ। ਮੇਰੇ ਕੋਲ ਟਾਈਮ ਹੁੰਦਾ ਤਾਂ ਮੇਰਾ ਪਾਰਟ ਟਾਈਮ ਆ, ਮੈਨੂੰ ਪੈਸੇ ਲੱਭਦੇ ਇੱਥੋਂ, ਸਿੱਧੀ ਜਿਹੀ ਗੱਲ ਆ। ਮੇਰੀ ਦੁਕਾਨ 'ਤੇ ਮੈਂ ਉਹ ਸੌਦਾ ਰੱਖਣਾ ਜਿਹੜਾ ਵਿਕਦਾ, ਸਮਝ ਆਈ ਗੱਲ? ਤੇ ਮੈਂ ਸ਼ੱਕਰ ਰੱਖ ਲਾਂ, ਤੁਸੀਂ ਕਹੋ ਵੀ ਸ਼ੱਕਰ ਰੱਖ ਭਰਾਵਾ, ਸ਼ੱਕਰ ਰੱਖ। ਮੈਂ ਕਿਉਂ ਰੱਖਾਂ ਸ਼ੱਕਰ ਯਾਰ? ਮੇਰੀ ਦੁਕਾਨ 'ਤੇ ਸ਼ੱਕਰ ਵਿਕਦੀ ਨਹੀਂ ਗੀ, ਮੇਰੇ ਤਾਂ ਗੁੜ ਵਿਕਦਾ, ਮੈਂ ਤਾਂ ਗੁੜ ਵੇਚੂੰਗਾ। ਸਮਝੋ ਇਸ ਗੱਲ ਨੂੰ ਤੇ ਆਹ ਵੀਡੀਓ ਵੇਖੋ।
ਨਹੀਂ ਰਹੀ ਨਾ ਘਰ ਦੇ ਜੀ ਮਸਾਂ ਬਚਾਏ ਨੇ ਜੀ। ਡੰਗਰਾਂ ਦਾ ਇੰਨਾ ਬੁਰਾ ਹਾਲ ਹੈ, ਕੋਈ ਆ ਵੀਰ ਸੇਵਾ ਕਰਨ ਆਏ ਨੇ, ਕੋਈ ਮੁੱਠ ਪੱਠਿਆਂ ਦੀ ਹੁਣ ਪੈਣ ਲੱਗੀ ਡੰਗਰਾਂ ਨੂੰ, ਕਈ ਦਿਨ ਭੁੱਖੇ ਤੇ ਤਸਿਆਏ ਖੜੇ ਰਹੇ ਨੇ ਖੁਰਲੀਆਂ ਤੇ। ਘਰਾਂ ਦਾ ਇੰਨਾ ਬੁਰਾ ਹਾਲ ਹੈ, ਗੋਡੇ ਗੋਡੇ ਘਰਾਂ ਦੇ ਵਿੱਚ ਗਾਬ ਜੰਮੀ ਹੈ ਜਿਹੜੀ ਕੱਢੀ ਹੈ। ਬੋਰ ਹੈ ਤੇ ਉਹ ਪਾਣੀ ਵਾਲੇ ਬਹਿ ਗਏ ਨੇ, ਨਾ ਪਾਣੀ ਨੂੰ ਪੀਣ ਨੂੰ ਤਰਸਯੋਗ ਹਾਲਤ ਹੋਈ ਪਈ ਹੈ। ਤੇ ਜੇ ਐਵੇਂ ਵੀਰ ਭਰਾ ਕੋਈ ਆਪਣੇ ਪੰਜਾਬੀ
ਅੱਗੇ ਚੱਲ, ਅੱਗੇ ਚੱਲ।
ਦਾ ਇੱਕ ਦੂਜੇ ਦੀ ਬਾਂਹ ਫੜਨਗੇ ਤੇ ਦਿੱਕਤ ਨਾ ਆਏਗੀ। ਆਹ ਇੱਕ ਪ੍ਰੀਖਿਆ ਦੀ ਘੜੀ ਜਿਸ ਤਰ੍ਹਾਂ ਬੰਦੇ ਦੀ ਹੁੰਦੀ ਹੈ, ਉਹ ਹਿਸਾਬ ਹੈ। ਜੇ ਆਪਾਂ ਸਾਰੇ ਇੱਕ ਦੂਜੇ ਦਾ ਔਖੇ ਵੇਲੇ ਹੱਥ ਫੜੀਏ ਤੇ।
ਹੁਣ ਗੱਲ ਪਤਾ ਕੀ ਹੋਈ ਆ, ਪਹਿਲਾਂ ਬਾਬੇ ਨੇ ਕਿਹਾ ਹੀ ਨਹੀਂ ਸੀਗਾ, ਹਨਾ। ਆ ਬਾਬੇ ਨੇ ਕਹਿ ਤਾ ਆ ਹੁਣ ਵੀ ਭਾਈ ਜਾਓ ਹੜ੍ਹ ਪੀੜਤਾਂ ਦੀ ਸੇਵਾ ਕਰੋ ਜਾ ਕੇ, ਤਾਂ ਲੱਗ ਗਏ ਸੇਵਾ ਦੇ ਵਿੱਚ। ਇਹਨੂੰ ਕਹਿੰਦੇ ਆ ਇੱਕ ਖਸਮ ਦੀ ਹੋਣਾ, ਇਹਨੂੰ ਕਹਿੰਦੇ ਆ ਇੱਕ ਖਸਮ ਦੀ ਜਿਹੜੀ ਹੁੰਦੀ ਆ ਨਾ, ਉਹ ਖਸਮ ਵਾਲੀ ਵੱਜਦੀ ਆ। ਤੇ ਸਾਡੇ ਖਸਮ ਬਹੁਤ ਆ। ਤੇ ਹੁਣ ਤੁਸੀਂ ਮੈਨੂੰ ਇਹ ਦੱਸਿਓ ਵੀ ਬਹੁਤਿਆਂ ਖਸਮ ਵਾਲੀ ਹੁੰਦੀ ਕੌਣ ਆ? ਇਸ ਕਰਕੇ ਭਾਈ ਪਹਿਲਾਂ ਇੱਕ ਨਾ ਆਪਾਂ ਖਸਮ ਚੁਣ ਲਈਏ ਵੀ ਸਾਡਾ ਆਹ ਖਸਮ ਆ, ਫਿਰ ਅਸੀਂ ਗੱਲ ਕਰ ਸਕਦੇ ਆ। ਮੈਨੂੰ ਪਤਾ ਕਈਆਂ ਭਰਾਵਾਂ ਨੇ ਇੱਥੇ ਜਾ ਕੇ ਵੀ ਕਮੈਂਟ ਕਰਨੀ ਆ। ਇੱਕ ਮੈਂ ਪਿੱਛੇ ਜਿਹੇ ਇੱਕ ਵੀਡੀਓ ਕਰ ਦਿੱਤਾ ਵੀ ਉਹ ਪਾਕਿਸਤਾਨੀ ਮੁੰਡਾ ਨਾ ਗਾਲਾਂ ਕੱਢਦਾ ਆ ਇੱਦਾਂ ਕਰਕੇ ਵੀ ਅਸੀਂ ਨਾ ਨਲਾਇਕ ਲੋਕ ਆ। ਲੋਕਾਂ ਨੇ ਉਹਨੂੰ ਕੁਛ ਨਹੀਂ ਕਿਹਾ, ਮੈਨੂੰ ਗਾਲਾਂ ਕੱਢਣ ਲੱਗ ਪਏ। ਇਹ ਸਾਡਾ ਹਾਲ ਆ। ਸਾਨੂੰ ਕੋਈ ਸੁਚੇਤ ਕਰਦਾ ਨਾ ਵੀ ਭਾਈ ਉਹ ਜਿਹੜੀ ਮਜ਼ਾਇਲ ਆਂਦੀ ਆ ਨਾ ਵੀ ਉਹ ਉੱਥੇ ਡਿੱਗਣੀ ਆ ਕੇ, ਤੇ ਭਾਈ ਆਪਦਾ ਬੰਦੋਬਸਤ ਕਰੋ। ਤੇ ਜਿਹੜਾ ਦੱਸ ਰਿਹਾ ਨਾ, ਅਸੀਂ ਖਿੱਚ ਖਿਚਾ ਕੇ ਉਹ ਮਜ਼ਾਇਲ ਉਹਦੇ ਘਰੇ ਸੁੱਟ ਦੇਣੀ ਆ ਲਿਜਾ ਕੇ ਵੀ ਤੂੰ ਸਾਨੂੰ ਦੱਸਿਆ ਕਿਉਂ। ਸਾਡਾ ਬਾਈ ਇਹ ਹਾਲ ਆ ਵੀਰ ਮੇਰਿਆ। ਕੋਈ ਵੀ ਭਰਾ ਮੇਰੀ ਵੀਡੀਓ ਵੇਖਦਾ ਬਾਈ, ਸਾਡਾ ਸਰਿਆ, ਸਿੱਧੀ ਜਿਹੀ ਗੱਲ ਆ, ਸਾਡਾ ਸਰਿਆ ਹੋਇਆ ਆ। ਕੀ ਹੋਈ ਜਾਂਦਾ ਪੰਜਾਬ 'ਚ? ਗਰੀਬਾਂ ਦੀ ਕੋਈ ਬਾਂਹ ਫੜਦਾ ਨਹੀਂ, ਕੋਈ ਬਾਂਹ ਫੜਦਾ। ਹੁਣ ਦਵਿੰਦਰ ਬਾਈ ਨੇ ਕਿੰਨੀਆਂ ਵੀਡੀਓ ਕੀਤੀਆਂ, ਮੈਂ ਕਿਉਂ ਨਹੀਂ ਕਰ ਰਿਹਾ ਹੈਗਾ, ਮੈਂ ਕਿਉਂ ਨਹੀਂ ਵਿਖਾਉਂਦਾ ਉਹ ਵੀਡੀਓ? ਬੜੀ ਸੋਹਣੀ ਗੱਲਬਾਤ ਕਰਦੇ ਆ ਬਾਈ ਜੀ ਹੁਣੀ ਦਵਿੰਦਰ ਬਾਈ। ਹੋਰ ਭਰਾ ਵੀ ਬੜੇ ਨੇ, ਬੜੇ ਭਰਾ ਨੇ ਜਿਹੜੇ ਕਿ ਕੋਈ ਧਰਮ ਦਾ ਜਾਂ ਉਹ ਨਹੀਂ ਕਰਦੇਗੇ ਵੀ ਠੀਕ ਆ, ਮੁਸੀਬਤ ਪਈ ਆ ਤਾਂ ਸਾਰਿਆਂ ਤੇ ਪਈ ਆ, ਹਨਾ। ਤੇ ਜੇ ਇੱਕ ਬੰਦਾ ਇੱਕ ਬੰਦੇ ਨੂੰ ਲੈ ਕੇ ਚੱਲਿਆ ਵੀ ਬਾਈ ਯਾਰ ਆਪਾਂ ਇਹਦੀ ਬੰਦੇ ਦੀ ਗੱਲ ਕਰਨੀ ਆ ਯਾਰ, ਪੁੰਨ ਤੇ ਨਾਲੇ ਫਲੀਆਂ, ਹਨਾ। ਤੇ ਮੈਂ ਬਹੁਤ ਵਾਰੀ ਇਹ ਚੀਜ਼ ਵੇਖੀ ਆ, ਕਿਸੇ ਭਰਾ ਦੀ ਵੀਡੀਓ ਕਰ ਦੋ ਇੱਦਾਂ, ਕਿਸੇ ਦੀ ਕੋਈ ਗੱਲ ਕਰ ਦੋ, ਮਜਾਲ ਆ ਕੋਈ ਸ਼ੇਅਰ ਕਰ ਦੇਵੇ, ਹਨਾ। ਸਾਡੇ 'ਚ ਇਹ ਨਾ ਬਹੁਤ ਵੱਡਾ ਇਫੈਕਟ ਆ, ਬਹੁਤ ਵੱਡਾ ਇਫੈਕਟ ਆ। ਆਪਾਂ ਕੋਈ ਲਾਉਣਾ ਦੇਣਾ ਯਾਰ। ਆਹ ਪ੍ਰੇਮੀ ਵੇਖ, ਆਹ ਵੀਡੀਓ ਹੁਣ ਵੇਖ ਲਿਓ ਤੁਸੀਂ, ਕਿਸੇ ਨੇ ਸ਼ੇਅਰ ਨਹੀਂ ਕਰਨੀ, ਪ੍ਰੇਮੀਆਂ ਨੇ ਨਾ ਇੰਨੀ ਸ਼ੇਅਰ ਕਰਨੀ ਆ ਵੀਡੀਓ ਵੀ ਮਤਲਬ ਉਹਨਾਂ ਨੂੰ ਐ ਹੁੰਦਾ ਵੀ ਯਾਰ ਸਾਡੀ ਗੱਲ ਹੋਈ ਆ, ਸਾਡੇ ਬਾਬੇ ਦੀ ਗੱਲ ਹੋਈ ਆ। ਹਾਲਾਂਕਿ ਮੈਂ ਧੰਨ ਧੰਨ ਸਤਿਗੁਰੂ ਵਾਲਿਆਂ ਨੂੰ ਮੈਂ ਨਹੀਂ ਜਾਂਦਾ ਡੇਰੇ, ਕਈ ਵਾਰ ਉੱਥੇ ਗਏ ਹਾਂ, ਪਰ ਨਹੀਂ ਮੈਂ ਕੋਈ ਨਾਮ ਸ਼ਬਦ ਨਹੀਂ ਲਿਆ, ਕੁਛ ਨਹੀਂ ਇੱਦਾਂ ਦਾ, ਕੁਛ ਨਹੀਂ। ਲੇਕਿਨ ਇੱਕ ਕੁਆਲਿਟੀ ਹੁੰਦੀ ਆ ਇਹਨਾਂ ਬੰਦਿਆਂ 'ਚ, ਕੁਆਲਿਟੀ ਆ ਪ੍ਰੇਮੀਆਂ 'ਚ, ਇਹ ਕੁਆਲਿਟੀ ਆ। ਇਹਨਾਂ ਨੂੰ ਐ ਆ ਵੀ ਸਾਡੇ ਖਸਮ ਦੀ ਗੱਲ ਹੋ ਰਹੀ ਹੈ, ਸਮਝ ਆ ਰਹੀ ਹੈ ਗੱਲ, ਸਾਡੇ ਖਸਮ ਦੀ ਗੱਲ ਹੋ ਰਹੀ ਆ।
ਤੇ ਸਾਡਾ ਹਾਲ ਪਤਾ ਕੀ, ਅਸੀਂ ਖਸਮ ਮਗਰ ਨਹੀਂ, ਅਸੀਂ ਯਾਰਾਂ ਮਗਰ ਬਹੁਤ ਜਾਂਦੇ ਹਾਂ। ਸਾਨੂੰ ਖਸਮ ਨਹੀਂ ਚਾਹੀਦਾ ਗਾ, ਸਾਨੂੰ ਯਾਰ ਚਾਹੀਦਾ ਆ, ਸਾਨੂੰ ਯਾਰ ਚਾਹੀਦੇ ਆ। ਉਹ ਵੀਡੀਓ ਕਰਕੇ ਮੈਨੂੰ ਇਸ ਗੱਲ ਦਾ ਪਤਾ ਲੱਗਾ ਆ ਵੀ ਗੁਰੂ ਸਾਹਿਬਾਨਾਂ ਨੂੰ ਉਸ ਬੰਦੇ ਨੇ ਇੰਨੀਆਂ ਗਾਲਾਂ ਕੱਢੀਆਂ, ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਉਹਨੂੰ ਕਿਸੇ ਨੇ ਨਹੀਂ ਪਾਇਆ ਤੇ ਮੇਰੇ ਗਲ 'ਚ ਸੋਹਣੇ ਹਾਰ ਪਾਏ ਲੋਕਾਂ ਨੇ। ਇੱਥੋਂ ਪਤਾ ਲੱਗਦਾ ਵੀ ਅਸੀਂ ਯਾਰਾਂ ਦੇ ਗਾਹਕ ਹਾਂ, ਅਸੀਂ ਖਸਮਾਂ ਦੇ ਗਾਹਕ ਨਹੀਂ ਗੇ। ਉਹ ਅਗਲੇ ਭਾਈ ਖਸਮ ਨੂੰ ਮੰਨਦੇ ਆ, ਸਮਝੋ ਇਸ ਗੱਲ ਨੂੰ। ਖਸਮ ਜਿਹੜਾ ਹੁੰਦਾ ਨਾ, ਯਾਰ ਦੋ ਦਿਨ ਐਸ਼ ਤੱਕ ਕਰਾਉਂਦੇ ਆ, ਪਰ ਜ਼ਿੰਦਗੀ ਸਵਾਰਨ ਵਾਲਾ ਖਸਮ ਹੁੰਦਾ ਆ। ਅਸੀਂ ਖਸਮ ਦੇ ਨਹੀਂ ਗੇ, ਔਰ ਇੱਕ ਖਸਮ ਦੇ ਨਹੀਂ ਗੇ, ਸਾਡੇ ਖਸਮ ਹਜ਼ਾਰਾਂ ਹੀ ਆ, ਤੇ ਹਜ਼ਾਰਾਂ ਫਿਰ ਯਾਰ ਹੁੰਦੇ ਆ, ਖਸਮ ਨਹੀਂ ਹੁੰਦੇ ਗੇ। ਸਮਝੋ ਇਸ ਗੱਲ ਨੂੰ। ਮੈਂ ਬੇਵਕੂਫ ਜਿਹਾ ਬੰਦਾ ਆ, ਲੱਲੂ ਬੰਦਾ ਮੈਂ, ਠੀਕ ਆ, ਮੈਂ ਮੰਨਦਾ ਇਸ ਗੱਲ ਨੂੰ, ਮੈਨੂੰ ਗੱਲ ਕਰਨ ਦਾ ਨਹੀਂ ਗਾ ਪਤਾ, ਪਰ ਕਈ ਭਰਾਵਾਂ ਨੂੰ ਬੜਾ ਗੱਲ ਕਰਨ ਦਾ ਪਤਾ ਆ। ਤੂੰ ਭਰਾਵਾ ਆਹ ਕਿਹੜਾ ਬੰਬ ਜਿਹਾ ਟੰਗੀ ਆ ਨਾ, ਦੇਖੀ ਕਿਤੇ। ਸੋ ਨਾ ਇਹ ਗੱਲਾਂ ਬਾਤਾਂ ਭਰਾ ਮੇਰੇ ਕਮੈਂਟ ਕਰਨ ਲੱਗੇ ਨਾ ਥੋੜ੍ਹਾ ਜਿਹਾ ਸੋਚ ਲਿਆ ਕਰੋ, ਸੋਚ ਲਿਆ ਕਰੋ ਵੀ ਇਹ ਬੰਦਾ ਯਾਰ ਇਹ ਤਾਂ ਪਲਟੀ, ਮਤਲਬ ਹੁਣ ਦੇਖੋ ਈਸਾਈ ਧਰਮ 'ਚ ਕਿੰਨੇ ਚੱਲ ਗਏ ਆ, ਧੰਨ ਧੰਨ ਸਤਿਗੁਰੂ ਵਾਲੇ, ਰਾਧਾ ਸੁਆਮੀ, ਅਟਰਮ ਪਟਰਮ ਚਟਰਮ, ਜੋ ਜਿੰਨੇ ਵੀ ਹਨਾ, ਮਤਲਬ ਡੇਰੇ ਜਾਂ ਜੋ ਵੀ ਹੈਗਾ ਹਨਾ, ਉੱਥੇ ਗਏ ਕਿਉਂ ਆ, ਗਏ ਕਿਉਂ ਆ? ਚੀਜ਼ ਨੂੰ ਇਸ ਨੂੰ ਸੋਚੋ ਵੀ ਲੋਕ ਉੱਥੇ ਗਏ ਕਿਉਂ, ਤੁਹਾਨੂੰ ਛੱਡ ਕੇ ਕਿਉਂ ਗਏ ਆ, ਛੱਡ ਕੇ ਕਿਉਂ ਗਏ ਆ ਤੁਹਾਨੂੰ? ਇਹ ਜ਼ਬਰਦਸਤੀ ਧੱਕਾ ਕਰੋਗੇ, ਗਾਲਾਂ ਕੱਢੋਗੇ ਵੀ ਇਹ ਵਾਪਸ ਆ ਜਾਣਗੇ, ਬਾਈ ਗਾਲਾਂ ਨਾਲ ਨਹੀਂ ਹੁੰਦਾ ਕੋਈ ਵੀ ਵਾਪਸ। ਜਾਂ ਤੁਸੀਂ ਦਿਖਾਓਗੇ ਅਸੀਂ ਇੱਦਾਂ ਜੀ, ਅਸੀਂ ਉੱਦਾਂ ਜੀ, ਇੱਦਾਂ ਜੀ, ਕਰਨਾ ਪੈਣਾ, ਕਰਕੇ ਦਿਖਾਓ, ਇੱਦਾਂ ਨਹੀਂ, ਕਰਕੇ ਦਿਖਾਓ, ਇੱਦਾਂ ਨਹੀਂ ਵੀ ਗਾਲਾਂ ਕੱਢ ਦਿਆਂਗੇ ਅਸੀਂ ਜੀ ਉਹ ਕੀਤਾ ਸੀ, ਅਸੀਂ ਜੀ ਉਹ ਕੀਤਾ ਸੀ। ਤੁਸੀਂ ਕੁਛ ਨਹੀਂ ਸੀ ਕੀਤਾ ਭਰਾਵੋ, ਜਿਨ੍ਹਾਂ ਨੇ ਕੀਤਾ ਸੀ ਉਹਨਾਂ ਨੇ ਕੀਤਾ ਸੀ। ਹੁਣ ਮੈਂ ਕਹੀ ਜਾਵਾਂ ਇੱਥੇ ਬੈਠਾ ਜੀ ਮੈਂ ਉਹ ਕੀਤਾ ਜੀ, ਮੈਂ ਇੱਦਾਂ ਕੀਤਾ ਜੀ, ਕੀ ਕੀਤਾ, ਇੱਥੇ ਬਹਿ ਕੇ ਵੀਡੀਓ ਬਣਾ ਦਈਦੀ ਆ, ਹਾਂਜੀ ਆਹ ਦੇਖੋ ਜੀ, ਆਹ ਦੇਖੋ ਜੀ, ਉਹ ਦੇਖੋ ਜੀ। ਹੁਣ ਮੈਂ ਕਹਾਂ ਵੀ ਹੜ੍ਹ ਪੀੜਤਾਂ ਦਾ ਮੈਨੂੰ ਬੜਾ ਦਰਦ ਆ, ਕੀ ਮਤਲਬ ਕੀ ਦਰਦ ਕੀ ਮੈਂ ਪੇਸ਼ ਕਰ ਰਿਹਾ, ਮੈਂ ਗਿਆ ਉੱਥੇ ਹਨਾ, ਠੀਕ ਆ, ਅੰਦਰ ਜੋ ਹੈਗਾ ਦਰਦ ਹੈਗਾ। ਹੁਣ ਸਾਹਮਣੇ ਵਾਲਿਆਂ ਨੇ ਤਾਂ ਇਹੀ ਕਹਿਣਾ ਨਾ ਵੀ ਤੂੰ ਉੱਥੇ ਕੀ ਕਰਕੇ ਆਇਆ, ਵੀ ਕੀ ਕੀਤਾ ਤੂੰ, ਕਿੰਨਾ ਪੈਸਾ ਭੇਜਿਆ। ਇਹ ਕੁਆਲਿਟੀ ਹੈ ਨਹੀਂ ਗੀ ਮੇਰੇ ਵਿੱਚ। ਹੁਣ ਮੈਂ ਕਹੀ ਜਾਵਾਂ ਹਾਂ ਮੈਨੂੰ ਬੜਾ ਦਰਦ ਆ ਹਨਾ, ਕਿਸੇ ਨੂੰ 2 ਰੁਪਈਏ ਨਹੀਂ ਮੈਂ ਭੇਜੇਗੇ। ਸਿੱਧੀ ਜਿਹੀ ਗੱਲ ਆ ਬਾਈ, ਆਪਣੇ ਕੋਲ ਸਿੱਧੀਆਂ ਖਰੀਆਂ ਖਰੀਆਂ ਗੱਲਾਂ ਹੁੰਦੀਆਂ ਆ, ਗੁੱਸਾ ਨਾ ਕਰਿਆ ਕਰੋ ਬਾਈ। ਮੈਂ ਪਹਿਲਾਂ ਦੱਸ ਚੁੱਕਿਆ ਵੀ ਮੈਂ ਚੈਨਲ ਇਹ ਨਾ ਮਤਲਬ ਇੱਦਾਂ ਨਹੀਂ ਬਣਾਇਆ ਹੋਇਆ ਹੈਗਾ ਵੀ ਹਾਂ ਕੋਈ ਇੱਕ ਬੰਦਾ ਵੀ ਹਾਂ ਵੀ ਇੱਦਾਂ ਜੀ ਉੱਦਾਂ ਜੀ ਗਾਲਾਂ ਕੱਢੀ ਜਾਣਾ ਆ ਕੇ, ਕੋਈ ਨਹੀਂ ਜੀ, ਆਪਾਂ ਆਪਦੀ ਗੱਲ ਪਕਾ ਕੇ ਹਟਣੀ ਨਹੀਂ, ਕੋਈ ਗੱਲ ਨਹੀਂ, ਆਪਣੇ ਖੰਡ ਨਹੀਂ ਵਿਕਦੀ ਤਾਂ ਆਪਾਂ ਗੁੜ ਰੱਖ ਲਿਆ, ਫਿਰ ਕੀ ਗੱਲ ਆ। ਨਾਲੇ ਇਹ ਇੱਕ ਵਾਰ ਮੈਂ ਬਾਬੇ ਦੀ ਵੀਡੀਓ ਵੇਖੀ ਸੀ, ਕੋਈ ਜਾ ਕੇ ਕਹਿੰਦਾ ਨਾ, ਬੰਦਾ ਸੀ ਇਦਾਂ ਵੀ ਸੰਗਤ ਲੱਗੀ ਹੋਈ ਸੀ, ਉਹ ਕਹਿੰਦਾ ਬਾਬਾ ਜੀ ਮੇਰਾ ਕੰਮ ਨਹੀਂ ਚੱਲਦਾ। ਤੇ ਬਾਬਾ ਜੀ ਕਹਿੰਦੇ ਵੀ ਕੰਮ ਨਹੀਂ ਚੱਲਦਾ ਤਾਂ ਮਤਲਬ ਐਡੀ ਕਿਹੜੀ ਗੱਲ ਆ ਵੀ ਕਿਉਂ ਨਹੀਂ ਚੱਲਦਾ, ਕੀ ਕੰਮ ਕਰਦਾ? ਉਹਨੇ ਪਤਾ ਨਹੀਂ ਕੱਪੜੇ ਦਾ, ਕਿਹੜੇ ਕੱਪੜੇ ਦਾ ਕੰਮ ਦੱਸਿਆ ਵੀ ਮੈਂ ਕੱਪੜੇ ਦਾ ਕੁਛ ਇਦਾਂ ਦੇ ਸੀ ਗੱਲਬਾਤ। ਉਹ ਬਾਬਾ ਜੀ ਕਹਿੰਦੇ ਵੀ ਜਿਹੜੇ ਏਰੀਏ 'ਚ ਤੂੰ ਦੁਕਾਨ ਕੀਤੀ ਹੋਈ ਆ, ਜਿਹੜੇ ਦੁਕਾਨ ਕੀਤੀ ਹੋਈ ਆ, ਉਸ ਏਰੀਏ 'ਚੋਂ ਕੱਪੜਾ ਖਰੀਦਦੇ ਵੀ ਆ ਲੋਕ। ਪਹਿਲਾਂ ਤੂੰ ਇਸ ਚੀਜ਼ ਨੂੰ ਸੋਚ ਵੀ ਉੱਥੇ ਉਹ ਕੱਪੜਾ ਖਰੀਦਿਆ ਵੀ ਜਾ ਰਿਹਾ ਕਿ ਨਹੀਂ ਖਰੀਦਿਆ ਜਾ ਰਿਹਾ। ਜਦੋਂ ਲੋਕ ਖਰੀਦਦੇ ਨਹੀਂ, ਤੂੰ ਰੱਖਿਆ ਕਾਹਦੇ ਵਾਸਤੇ ਆ? ਸੋ ਇਹ ਗੱਲ ਆ ਵੀ ਮੈਂ ਜਿਹੜੀ ਚੀਜ਼ ਮੈਂ ਦਿਖਾ ਰਿਹਾ, ਮੇਰੀ ਉਹ ਚੀਜ਼ ਵੇਖ ਰਹੀ ਆ। ਉਹਨਾਂ ਲੋਕਾਂ ਨੂੰ ਮਾਣ ਆ ਇਸ ਗੱਲ ਦਾ ਵੀ ਇਹ ਬੰਦਾ ਸਾਡੇ ਬਾਬੇ ਦੀ ਗੱਲ ਕਰਦਾ ਆ, ਤਾਂ ਵੀਡੀਓ ਸ਼ੇਅਰ ਕਰਦੇ ਆ, ਵੀਡੀਓ ਚੱਲਦੇ ਆ, ਮੈਨੂੰ ਪੈਸੇ ਲੱਭ ਜਾਂਦੇ ਆ। ਸਮਝ ਆਈ ਗੱਲ? ਦੁਕਾਨਦਾਰੀ ਆ ਇਹ, YouTube, Facebook, ਅਟਰਮ ਪਟਰਮ ਚਟਰਮ, ਸਭ ਲੋਕ ਪੈਸਾ ਕਮਾਉਂਦੇ ਆ, ਸਭ ਲੋਕ, ਜੋ ਕੋਈ ਮਰਜ਼ੀ ਕੁਛ ਕਹੀ ਜਾਵੇ, ਮੈਨੂੰ ਮਤਲਬ ਇਦਾਂ ਉੱਲੂ ਤਾਂ ਨਾ ਬਣਾ ਸਕਦਾ ਨਹੀਂ ਕੋਈ ਵੀ। ਇੰਨੇ ਪੇਜ ਆ, ਇੰਨੀ ਐਡੀਟਿੰਗ ਕਰਦੇ ਆ, ਮੈਨੂੰ ਨਹੀਂ ਪਤਾ ਐਡੀਟਿੰਗ ਕਰਨ ਤੇ ਕਿੰਨਾ ਟਾਈਮ ਲੱਗਦਾ, ਐਡਾ ਕਿਹੜਾ ਵਿਹਲੜ ਆ ਐਡੀਟਿੰਗਾਂ ਕਰ ਕਰਕੇ ਵੀਡੀਓ ਪਾਉਂਦੇ ਆ, ਸਭ ਪੈਸੇ ਕਮਾਉਂਦੇ ਆ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਗੀ। ਕੋਈ ਕਿਸੇ ਦੀ ਸਿਫਤ ਕਰਕੇ ਜੇ ਪੈਸਾ ਕਮਾਉਂਦਾ, ਮੈਂ ਕਹਿੰਦਾ ਬਹੁਤ ਵਧੀਆ ਗੱਲ ਆ। ਮੈਨੂੰ ਕਿਸੇ ਦੀ ਬੁਰਾਈ ਕਰਕੇ ਨਹੀਂ, ਮੈਨੂੰ ਕਿਸੇ ਦੀ ਕਬਰ ਤੇ ਖੜ ਕੇ ਪੈਸਾ ਨਹੀਂ ਕਮਾਉਣਾ ਆਉਂਦਾ ਗਾ, ਠੀਕ ਆ। ਮੈਂ ਕਿਸੇ ਦੀ ਸਿਫਤ ਕਰਕੇ ਪੈਸੇ ਕਮਾ ਸਕਦਾ ਆ। ਤੇ ਹੁਣ ਸਿਫਤ ਫਿਰ ਉਹਦੀ ਹੁੰਦੀ ਆ ਵੀ ਸਿਫਤ ਫਿਰ ਜੇ ਮਰਜ਼ੀ ਕਰ ਦੋ ਵੀ ਉਹ ਬੰਦਾ ਜਰਦਾ ਸਾਹਮਣੇ ਵਾਲਾ। ਮੈਂ ਬਾਈ ਮੈਂ ਫੇਰ ਕਹਿ ਦਿੰਦਾ ਜਾਂਦਾ ਜਾਂਦਾ ਵੀ ਉਸ ਵੀਡੀਓ ਥੱਲੇ ਇੱਕ ਵੀ ਬੰਦੇ ਨੇ ਆ ਕੇ ਇਹ ਗੱਲ ਨਹੀਂ ਕਹੀ ਵੀ ਤੂੰ ਸਾਡੇ ਬਾਬੇ ਨੂੰ ਐ ਕਿਉਂ ਕਿਹਾ ਵੀ ਮੈਂ ਤੇ ਉਹ ਉਹਦਾ ਜਵਾਈ ਆ, ਉਹਨੇ ਮੈਨੂੰ ਕੁੜੀ ਦਿੱਤੀ ਆ। ਜਿਗਰਾ ਚਾਹੀਦਾ। ਤੇ ਮੈਨੂੰ ਕੋਈ ਇੱਕ ਬੰਦਾ, ਇੱਕ ਬਾਬਾ ਪੰਜਾਬ ਦੇ ਵਿੱਚੋਂ ਜਾਂ ਕਿਤੋਂ ਵੀ ਕੋਈ ਬਾਬਾ ਸਿੱਖ ਧਰਮ ਦੇ ਵਿੱਚ, ਹਿੰਦੂ ਧਰਮ ਦੇ ਵਿੱਚ ਕੋਈ ਵੀ ਬਾਬਾ ਇਦਾਂ ਦਾ ਹੋਵੇ ਜਿਹੜਾ ਮੈਨੂੰ ਕਹਿ ਦੇਵੇ ਵੀ ਹਾਂ ਤੂੰ ਮੇਰਾ ਜਵਾਈ ਆ। ਬਾਈ ਬਹੁਤ ਔਖਾ, ਬਹੁਤ ਔਖਾ ਆ। ਹਰ ਕਿਸੇ ਨੂੰ ਆਪਦੀ ਧੀ ਸਮਝ ਲੈਣਾ ਨਾ ਬਹੁਤ ਔਖਾ ਆ, ਬਹੁਤ ਔਖਾ ਆ। ਬਾਈ ਮੈਂ ਇਹ ਦੁਨੀਆ ਧਰਤੀ ਤੇ ਰਹਿਣਾ, ਮੈਂ ਕੋਈ ਚੰਦਰਮਾ ਤੇ ਥੋੜੀ ਰਹਿਣਾ। ਮੈਂ ਬੜਾ ਕੁਝ ਦੇਖਦਾ ਬਾਈ, ਬਹੁਤ ਕੁਝ ਦੇਖਦਾ। ਸੱਤ ਸਮੁੰਦਰ ਪਾਰ ਬੈਠਾ ਮੈਂ, ਬਹੁਤ ਕੁਝ ਦੇਖਦਾ ਇੱਥੇ, ਮੈਂ ਬਹੁਤ ਕੁਝ ਵੇਖਦਾ। ਦਰਦ ਹੁੰਦਾ, ਦਰਦ ਹੁੰਦਾ, ਇਦਾਂ ਦੇ ਦਰਦ ਇਸ ਸੀਨੇ 'ਚ ਛੁਪੇ ਹੋਏ ਆ ਨਾ। ਮੈਂ ਜੇ ਦਰਦ ਦੱਸਾਂ ਤਾਂ ਤੁਸੀਂ ਕਹਿਣਾ ਬਕਵਾਸ ਕਰਦਾ ਬੰਦਾ, ਪਰ ਜਦੋਂ ਖੁਦ ਨਾਲ ਬੀਤਦੀਆਂ, ਖੁਦ ਬੰਦਾ ਉਹਨਾਂ ਦੇ ਨਾਲ ਚੱਲਦਾ, ਫਿਰ ਪਤਾ ਲੱਗਦਾ, ਫਿਰ ਪਤਾ ਲੱਗਦਾ ਲੋਕ ਕੀ ਹੈ, ਦੁਨੀਆ ਕੀ ਹੈ। ਬਾਈ ਸੌਰੀ ਆ, ਮੈਂ ਨਹੀਂ ਬੋਲ ਸਕਦਾਗਾ। ਮੈਂ ਬਾਬੇ ਦੀ ਵੀਡੀਓ ਦਿਖਾਤੀ ਆ, ਕਦੇ ਕੋਈ ਹੋ ਚੁੱਕਿਆ ਭੁੱਲਿਆ ਚੁੱਕਿਆ, ਇੱਕ ਮੈਂ ਵੀਡੀਓ ਦਿਖਾਣੀ ਆ ਤੁਹਾਨੂੰ, ਮੈਂ ਇੱਕ ਹੋਰ ਵੀ ਆ, ਕੀ ਨਾਮ ਆ, ਮਾਨ ਸਿੰਘ ਜੀ ਉਹਨਾਂ ਦਾ ਨਾਮ, ਪਿੱਛੇ ਜਿਹੇ ਬੜਾ ਚਰਚਾ ਹੋਇਆ ਸੀ ਉਹਦਾ, ਉਹਦੇ ਨਾਲ ਕਿਹੜੀ ਆ ਉਹ ਨੈਂਸੀ ਗਰੇਵਾਲ ਦਾ, ਉਹ ਬੜਾ ਉਹ ਹੋਇਆ ਸੀਗਾ ਚਰਚਾ ਜਿਹਾ। ਉਹਨਾਂ ਨੇ ਇੱਕ ਗੱਲ ਕਹੀ ਆ ਬਹੁਤ ਸੋਹਣੀ, ਮੇਰੇ ਕੋਲ ਵੀਡੀਓ ਪਿਆ, ਮੈਂ ਤੁਹਾਨੂੰ ਵਿਖਾਊਂਗਾ। ਡੇਰਿਆਂ ਬਾਰੇ ਉਹਨੇ ਬਹੁਤ ਸੋਹਣੀ ਗੱਲ ਕਹੀ ਆ, ਠੀਕ ਆ ਬਾਈ, ਹੁੰਦਾ ਇਦਾਂ ਹੀ ਆ। ਬਾਕੀ ਟੈਨਸ਼ਨ ਨਹੀਂ ਲੈਣੀ ਗੀ, ਨਜ਼ਾਰੇ ਲਿਆ ਕਰੋ ਜ਼ਿੰਦਗੀ ਦੇ। ਭਰਾ ਮੇਰੇ, ਗਾਲ ਨਾ ਕੱਢਿਆ ਕਰੋ, ਉਹਦੇ ਕਹਿਣ ਤੋਂ ਗਾਲ ਨਹੀਂ ਕੱਢਣੀ ਗੀ, ਠੀਕ ਆ। ਕਰਕੇ ਦਿਖਾਓ, ਬਣ ਕੇ ਦਿਖਾਓ ਬਾਈ। ਮੈਂ ਇੱਦਾਂ ਦਾ ਬੰਦਾ ਕਿ ਮੈਂ ਇੱਕ ਵਾਰੀ ਨਾ, ਮੈਨੂੰ ਇੱਥੇ ਬਹਿਰੀਨ ਦੇ ਵਿੱਚ 50,000 ਦੀ ਲੋੜ ਸੀਗੀ, ਮੈਂ ਪੰਜਾਬ 'ਚ ਹੀ ਫੋਨ ਕੀਤੇ ਸੀ ਬਾਈ। ਫੇਸਬੁੱਕ ਜਿਹੜੇ ਫੇਸਬੁੱਕਾਂ ਚਲਾਉਂਦੇ ਆ, ਵੱਡੇ ਬਣੇ ਫਿਰਦੇ ਨਾ ਆਪਣੇ ਆਪ ਨੂੰ, ਕਹੋਗੇ ਤਾਂ ਮੈਂ ਉਹ ਵੀ ਦੱਸ ਦੂੰਗਾ ਵੀ ਕਿਹੜੇ ਕਿਹੜੇ ਸੀਗੇ ਉਹ ਬੰਦੇ। ਕਿਸੇ ਨੇ ਬਾਈ ਰੁਪਈਏ ਦੀ ਹਾਂ ਨਹੀਂ ਸੀ ਕੀਤੀ। ਇਹ ਦੁਨੀਆ ਆ, ਇਹ ਬੜਾ ਤਮਾਸ਼ਾ ਆ। ਇਹ ਜਿਹੜਾ ਹੁਣ ਹੜ੍ਹ ਆਇਆ ਨਾ, ਇਹਨਾਂ ਚੋਂ ਲੋਕਾਂ ਨੇ ਕਿੰਨਾ ਪੈਸਾ ਕਮਾਉਣਾ ਇਹ ਹੁਣ ਉੱਪਰਲਾ ਹੀ ਜਾਣਦਾ। ਤੇ ਗਰੀਬਾਂ ਦੇ ਹੱਥ ਫੇਰ ਉਹ ਛਣਕਣਾ ਦੇ ਦੇਣਾ ਵੀ ਇਹਨੂੰ ਖੜਕਾਓ। ਪੈਸਾ ਕਮਾਉਣ ਵਾਲਿਆਂ ਨੇ ਬੜਾ ਪੈਸਾ ਕਮਾਉਣਾ, ਬੜਾ ਤੁੰਨ ਕੇ ਕਮਾਉਣਾ ਪੈਸਾ, ਠੀਕ ਆ। ਉਹਨਾਂ ਵਾਸਤੇ ਹੜ੍ਹ ਰੋਜ਼ਾਨਾ ਆਉਣੇ ਚਾਹੀਦੇ ਆ, ਹੜ੍ਹ ਮੁੱਕਣੇ ਨਹੀਂ ਚਾਹੀਦੇ ਗੇ। ਇੰਨੀਆਂ ਗੱਲਾਂ ਬਾਈ ਸਮਝੋ, ਮੈਂ ਐਵੇਂ ਨਾਂ ਨਹੀਂ ਰੱਖਿਆ ਕੌੜੇ ਸੱਚ। ਕੌੜੇ ਸੱਚ ਆ ਇਹ, ਬਹੁਤ ਚੁੱਭਦੇ ਆ, ਬਹੁਤ ਲੱਗਦੇ ਆ, ਮਿਰਚਾਂ ਵਾਂਗੂ ਲੱਗਦੇ ਆ। ਜਿਉਂਦੇ ਰਹੋ, ਨਜ਼ਾਰੇ ਲਓ। Okay bye, thank you.